ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Sotal, ਜੋ ਕਿ ਇੱਕ ਮਹਾਂਪੁਰਸ਼ਾਂ ਦਾ ਟੋਭੇ ਦੇ ਵਿੱਚ ਮੰਦਿਰ ਬਣਿਆ ਹੋਇਆ ਜੀ। ਅੱਜ ਤੁਹਾਨੂੰ ਕਰਾਵਾਂਗੇ ਜੀ ਦਰਸ਼ਨ, ਤੁਸੀਂ ਵੇਖ ਸਕਦੇ ਹੋ। ਧੰਨ ਧੰਨ ਬਾਬਾ ਗਾਜੀ ਦਾਸ ਜੀ ਦਾ ਮੰਦਿਰ ਬਣਿਆ ਹੋਇਆ ਜੀ ਟੋਭੇ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਇਹ ਸਰੋਵਰ ਬਣਿਆ ਹੋਇਆ ਜੀ, ਆਹ ਵੇਖ ਸਕਦੇ ਹੋ ਤੁਸੀਂ ਸਰੋਵਰ ਦੇ ਵਿੱਚ ਧੰਨ ਧੰਨ ਬਾਬਾ ਗਾਜੀ ਦਾਸ ਜੀ ਦਾ ਮੰਦਿਰ ਬਣਿਆ ਹੋਇਆ ਜੀ, ਜੋ ਕਿ ਇਸ ਸਰੋਵਰ ਦੇ ਵਿੱਚ ਬਹੁਤ ਹੀ ਦੁੱਖਾਂ ਤੋਂ ਛੁਟਕਾਰਾ ਮਿਲਦਾ ਜੀ। ਵੇਖ ਸਕਦੇ ਹੋ ਤੁਸੀਂ ਸਰੋਵਰ। ਬਾਕੀ ਹੁਣ ਤੁਹਾਨੂੰ ਬਾਬਾ ਜੀ ਦੇ ਕਰਾਵਾਂਗੇ ਜੀ ਦਰਸ਼ਨ। ਧੰਨ ਧੰਨ ਬਾਬਾ ਗਾਜੀ ਦਾਸ ਜੀ। ਸਰੋਵਰ ਦੇਖੋ ਪਹਿਲਾਂ ਜੀ। ਲਓ ਜੀ, ਕਰ ਸਕਦੇ ਹੋ ਤੁਸੀਂ ਦਰਸ਼ਨ ਬਾਬਾ ਜੀ ਦੇ। ਧੰਨ ਧੰਨ ਬਾਬਾ ਗਾਜੀ ਦਾਸ ਜੀ, ਪਿੰਡ Sotal। Baba ji ਦੇ ਕਰੋ ਜੀ ਦਰਸ਼ਨ। ਬਹੁਤ ਹੀ ਸੁੰਦਰ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ ਬਾਬਾ ਜੀ ਦਾ ਦਰਬਾਰ, ਜੋ ਕਿ ਇੱਥੇ ਆ ਕੇ ਬਹੁਤ ਲੋਕਾਂ ਦੇ ਦੁੱਖ ਟੁੱਟਦੇ ਨੇ ਜੀ। ਤੁਸੀਂ ਜਿਹੜਾ ਇਹ ਟੋਭਾ ਵੇਖ ਰਹੇ ਹੋ ਜੀ, ਇਸ ਦੇ ਵਿੱਚ ਇਸ਼ਨਾਨ ਕਰਕੇ ਬਹੁਤ ਸ਼ਰਧਾਲੂਆਂ ਦੇ ਦੁੱਖ ਟੁੱਟਦੇ ਨੇ ਜੀ। ਵੇਖ ਸਕਦੇ ਹੋ ਤੁਸੀਂ ਟੋਭਾ ਜੀ, ਤੇ ਸਰੋਵਰ ਵੀ ਕਹਿੰਦੇ ਨੇ, ਤੇ ਟੋਭੇ ਦੇ ਵਿੱਚ ਬਣਿਆ ਹੋਇਆ ਜੀ ਮੰਦਿਰ ਬਾਬਾ ਜੀ ਦਾ। ਬਾਕੀ ਤੁਹਾਨੂੰ ਕਰਾਉਂਦੇ ਜੀ ਦਰਸ਼ਨ। ਸ਼ਿਵ ਭਗਵਾਨ ਦਾ ਵੀ ਮੰਦਿਰ ਬਣਿਆ ਹੋਇਆ ਇਸ ਜਗ੍ਹਾ ਤੇ। ਸ਼ਿਵ ਭਗਵਾਨ ਦੇ ਵੀ ਕਰਾਵਾਂਗੇ ਦਰਸ਼ਨ ਤੁਹਾਨੂੰ। ਆਹ ਸ਼ਿਵ ਭਗਵਾਨ ਜੀ ਦਾ ਮੰਦਿਰ ਬਣਿਆ ਹੋਇਆ ਜੀ, ਬਹੁਤ ਮੰਨਤ ਹੈ।
ਕਰ ਸਕਦੇ ਹੋ ਜੀ ਦਰਸ਼ਨ ਸ਼ਿਵ ਸ਼ੰਕਰ ਭੋਲੇਨਾਥ ਜੀ ਦੇ। ਇਹ ਸਮਾਧਾਂ ਬਣੀਆਂ ਹੋਈਆਂ ਨੇ ਡੇਰੇ ਦੇ ਵਿੱਚ, ਵੇਖ ਸਕਦੇ ਹੋ ਤੁਸੀਂ। ਧੰਨ ਧੰਨ ਬਾਬਾ ਗਾਜੀ ਦਾਸ ਜੀ, ਪਿੰਡ Sotal. ਕਰੋ ਦਰਸ਼ਨ ਜੀ ਬਾਬਾ ਜੀ ਦੇ ਦਰਬਾਰ ਦੇ। ਧੰਨ ਧੰਨ ਬਾਬਾ ਗਾਜੀ ਦਾਸ ਜੀ। ਵੇਖ ਸਕਦੇ ਹੋ ਤੁਸੀਂ ਦਰਬਾਰ ਬਾਬਾ ਜੀ ਦਾ। ਬਾਕੀ ਇੱਥੇ ਜਿਹੜੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ ਮੰਦਿਰ, ਆਲੇ ਦੁਆਲੇ ਜੰਗਲ ਹੈ ਜੀ ਮੰਦਿਰ ਦੇ। ਬਹੁਤ ਹੀ ਮੰਦਿਰ ਨੂੰ ਜ਼ਮੀਨ ਲੱਗਦੀ ਹੈ ਜੀ। ਅਤੇ ਬਾਕੀ ਮੇਨ ਗੱਲ, ਜਿਹੜਾ ਟੋਭਾ ਬਣਿਆ ਹੋਇਆ ਜੀ, ਅਤੇ ਤੁਸੀਂ ਵੇਖ ਸਕਦੇ ਹੋ, ਹਰੇਕ ਬਿਮਾਰੀ ਤੋਂ ਛੁਟਕਾਰਾ ਮਿਲਦਾ ਜੀ। ਇਹ ਮੰਦਿਰ ਟੋਭੇ ਦੇ ਵਿੱਚ ਬਣਿਆ ਹੋਇਆ ਜੀ। ਬਾਕੀ ਆਪਾਂ ਸਾਰੀ ਜਾਣਕਾਰੀ ਇੱਥੇ ਦੇ ਪ੍ਰਬੰਧਕਾਂ ਕੋਲੋਂ ਲਵਾਂਗੇ ਜੀ, ਜਿਹੜਾ ਡੇਰੇ ਦਾ ਮੁਖੀ ਹੈ ਉਹਨਾਂ ਕੋਲੋਂ ਜਾਣਕਾਰੀ ਲਵਾਂਗੇ ਜੀ ਡੇਰੇ ਬਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਇਹ ਜਿਹੜਾ ਆਪਣਾ ਡੇਰਾ ਬਣਿਆ ਹੋਇਆ ਜੀ, ਇਹ ਕਿੰਨਾ ਕੁ ਪੁਰਾਣਾ ਡੇਰਾ ਜੀ?
ਇਹ ਪੰਜ ਛੇ ਸੌ ਸਾਲ ਪੁਰਾਣਾ ਜੀ ਬਾਬਾ ਗਾਜੀ ਦਾਸ ਜੀ।
ਅੱਛਾ ਜੀ,
ਇਹ ਬਾਬਾ,
ਥੋੜ੍ਹਾ ਜਿਹਾ ਵਿਸਤਾਰ 'ਚ ਦੱਸੋਗੇ ਵੀ?
ਹਾਂਜੀ, ਬਾਬਾ ਇਹ ਸਥਾਨ ਬਾਬਾ ਗਾਜੀ ਦਾਸ ਜੀ ਦੇ ਨਾਂ 'ਤੇ ਹੈ। ਬਾਬਾ ਗਾਜੀ ਦਾਸ ਜੀ ਦਾ ਜਨਮ ਸਥਾਨ ਪਿੰਡ ਲਸਾੜਾ, ਨੇੜੇ ਪਾਇਲ। ਬਾਬਾ ਜੀ ਦਾ ਬਚਪਨ ਜਿਵੇਂ ਆਪਣੇ ਉਰੇ ਬਾਗਾਂ ਦਾ ਏਰੀ ਬਾਗ, ਮੋਰਿੰਡਾ ਬਾਗਾਂ ਵਾਲਾ ਏਰੀਆ ਵੱਜੇ ਕਰਦਾ ਤਾ, ਬਾਗ ਹੋਏ ਕਰਦੇ, ਬਹੁਤ ਵਪਾਰ ਦੇ ਕਰਨਾ ਆਪਣਾ ਮਲੇਰਕੋਟਲੇ ਸਾਈਡ ਜਾਇਆ ਕਰਦੇ ਤੇ। ਮਲੇਰਕੋਟਲੇ ਜਾਂਦੇ ਜਾਂਦੇ ਮਤਲਬ ਠਹਿਰ ਜਿਵੇਂ ਆਪਣੇ ਅੱਗੇ ਧਰਮ ਆਪਣੀ ਧਰਮਸ਼ਾਲਾ ਹੁੰਦੀਆਂ ਤੀਆਂ, ਜਦੋਂ ਲਸਾੜੇ ਠਹਿਰ ਕਰੀ ਆਪਣੇ ਬਜ਼ੁਰਗਾਂ ਨੇ, ਪੁਰਾਣਿਆਂ ਨੇ, ਲਸਾੜੇ ਜਦੋਂ ਠਹਿਰ ਕਰੀ, ਉੱਥੇ ਉਹਨਾਂ ਨੂੰ ਰੋਟੀ ਪਾਣੀ, ਆਪਣਾ ਬਿਸਤਰੇ ਪਾਣੀ ਦਾ ਉਹਨਾਂ ਨੂੰ ਸਾਧਨ ਜਦੋਂ ਵੰਡਿਆ ਵਾ ਤਾਂ ਡਿਊਟੀਆਂ ਲੱਗੀਆਂ ਸੀ ਵੀ ਅੱਜ ਅਸੀਂ ਕਰਨਾ ਜਾਂ ਕੱਲ੍ਹ ਨੂੰ ਤੁਸੀਂ ਕਰਨਾ।
ਠੀਕ ਹੈ ਜੀ।
ਬਾਬਾ ਜੀ ਦੇ ਜਦੋਂ ਬਚਪਨ ਦਾ ਸਧਾਰਨ ਬਾਲਕ ਤੇ ਆਮ, ਉਹਨਾਂ ਦਾ ਨਾਂ ਗਾਜੀ ਤਾ। ਜਦੋਂ ਉਹਨਾਂ ਦੀ ਸੇਵਾ ਪਾਣੀ ਰੋਟੀ ਕਹਿੰਦੇ ਵੀ ਅੱਜ ਗਾਜੀ ਕਰੂਗਾ। ਜਦੋਂ ਉਹਨਾਂ ਨੇ ਬਾਬਾ ਜੀ ਨੂੰ ਬਾਬਾ ਜੀ ਨੇ ਸਧਾਰਨ ਤੇ ਜਦੋਂ ਬਾਲਕ ਤੇ ਉਹਨਾਂ ਨੇ ਸੇਵਾ ਕਰੀ ਉਹਨਾਂ ਨੂੰ, ਜਿਵੇਂ ਆਪਾਂ ਪਿਆਰ ਵਿੱਚ ਕਹਿ ਦਿੰਦੇ ਚਲੋ ਆਪਣੇ ਸਾਡੇ ਆਏ ਹੋ ਜਾਂ ਤੁਸੀਂ, ਆਪਾਂ ਇੱਕ ਦੂਜੇ ਨੂੰ ਕਹਿੰਦੇ ਹੁੰਦੇ। ਬਾਬਾ ਜੀ ਦੇ ਉਰੇ ਆਏ, ਉਰੇ ਉਹਨਾਂ ਨੇ ਬਹੁਤ ਸਮੇਂ ਬਾਅਦ, ਬਹੁਤ ਸਮੇਂ ਬਾਅਦ ਉਰੇ ਆਏ। ਉਰੇ ਉਹਨਾਂ ਨੇ ਆਪਣੇ ਮੁਗਲ ਮਾਜਰੀ ਡੁੰਮ ਹੋਇਆ ਕਰਦਾ ਤਾ। ਡੁੰਮ ਵਿੱਚ ਦੇ ਉੱਥੇ ਤੇ ਆਪਣੀ ਸਾਰੇ ਜਿਵੇਂ ਨੇੜੇ ਦੇ ਪਿੰਡ ਦੇ ਆ, ਪਾਣੀ ਡੁੰਮਾਂ ਵਿੱਚ ਤੇ ਹੋਇਆ ਕਰਦਾ ਤਾ। ਅੱਗੇ ਕੋਈ ਖੂਈਆਂ, ਨਲਕੇ, ਉਹ ਮੋਟਰਾਂ ਇਹ ਤਾਂ ਬਹੁਤ ਬਾਅਦ ਦੀ ਦੇਣ ਹੈ, ਪਹਿਲਾਂ ਤਾਂ ਇਹੋ ਜਿਹਾ ਕੁਛ ਨਹੀਂ ਤੇ ਡੁੰਮਾਂ ਦਾ ਹੋਇਆ, ਟੋਭਿਆਂ ਦਾ ਹੋਇਆ ਕਰਦਾ ਤਾ।
ਠੀਕ ਹੈ ਜੀ।
ਅਤੇ ਬਾਬਾ ਜੀ ਦੇ ਜਦੋਂ ਉਰੇ ਕੰਮ ਕਰਿਆ ਘਲਾੜੀ 'ਤੇ ਉਹਨਾਂ ਨੇ ਕਰਦੇ ਕਰਦੇ ਜੇ ਡੁੰਮ ਦੇ ਪਾਣੀ ਲੈ ਕੇ ਕਰਦੇ, ਉੱਥੇ ਤੇ ਬਾਬਾ ਜੀ ਨੂੰ ਖਵਾਜਾ ਪੀਰ ਪੰਜਾ ਪੀਰ 'ਤੇ ਸਥਾਪਨਾ ਹੋਈ। ਉਹਨਾਂ ਨੇ ਫਿਰ ਬਾਬਾ ਜੀ ਨੇ ਉਰੇ ਆ ਕੇ ਟੋਭਾ ਪਟਵਾਇਆ। ਇਹ ਟੋਭਾ ਪਟਵਾ ਦੇ ਜਿਵੇਂ ਹੁਣ ਸ਼ਾਮ ਨੂੰ ਬਾਬਾ ਜੀ ਜਿਵੇਂ ਸੇਵਾ ਸੰਗਤ ਲੱਗ ਗਈ, ਕੋਈ ਦਿਹਾੜੀਦਾਰ ਲੱਗ ਗਏ, ਕੋਈ ਹੋਰ, ਬਾਬਾ ਜੀ ਜਿਵੇਂ ਟੋਭੇ ਦੀ ਪਟਾਈ ਕਰਦੇ, ਤਪੜੀ ਵਿਛਾ ਕੇ ਬੈਠ ਜਾਂਦੇ ਸ਼ਾਮ ਨੂੰ, ਰੇਤੇ ਦੇ ਮਿੱਟੀ ਦਾ ਭਰੇ ਕਰਦੇ ਤੇ ਉਹਨਾਂ ਨੂੰ ਮ ਮਾਇਆ ਦੇ ਦਿੰਦੇ ਤੇ ਜਦੋਂ ਜੋ ਵੀ ਉਹ ਸਮੇਂ ਦੀ ਸੀ। ਪੱਟਦੇ ਪੱਟਦੇ ਜਦੋਂ ਸ਼ਾਮ ਨੂੰ ਉਹਨਾਂ ਨੇ ਕਿਹਾ ਵੀ ਬਾਬਾ ਜੀ ਨੇ ਤਾਂ ਇੱਥੇ ਪੈਸਾ ਦੱਬਿਆ ਵਾ।
ਹਾਂਜੀ।
ਉਹ ਸ਼ਾਮ ਨੂੰ ਉਹਨਾਂ ਨੇ ਕਿਆ ਕਰਿਆ, ਰਾਤ ਨੂੰ ਆ ਕੇ ਪੱਟਣ ਲੱਗ ਗਏ। ਪੱਟਦੇ ਪੱਟਦੇ ਨਹੀਂ ਮਿਲਿਆ ਕੁਛ, ਚਲੇ ਗਏ। ਦੂਜੇ ਦਿਨ ਜਦੋਂ ਫੇਰ ਇੱਦਾਂ ਬਾਬਾ ਜੀ ਨੇ ਆਪਣੀ ਤਪੜੀ ਬਿਠਾਈ, ਉਹਨਾਂ ਨੂੰ ਸ਼ਾਮ ਦੀ ਆਪਣੀ ਮਿਹਨਤ ਦੇਣ ਲੱਗੇ। ਬਾਬਾ ਜੀ ਨੇ ਸਾਰਿਆਂ ਨੂੰ ਵੰਡਤੀ, ਉਹਨਾਂ ਨੂੰ ਮ ਭਰ ਕੇ ਮਿੱਟੀ ਦਾ ਆਪਣਾ ਮਾਇਆ ਬਣ ਗਈ। ਪੱਟਦੇ ਪੱਟਦੇ ਜਦ ਉਹਨਾਂ ਦੀ ਵਾਰੀ ਆਈ ਦੂਜਿਆਂ ਦੀ, ਉਹ ਕਹਿੰਦੇ ਭਾਈ ਆਹ ਰਾਤ ਦੀ ਮਿਹਨਤ ਹੈ ਤੁਹਾਡੀ, ਰਾਤ ਦੀ ਮਿਹਨਤ ਹੈ ਤੁਹਾਡੀ। ਉਹ ਸ਼ਰਮਿੰਦੇ ਹੋ ਗਏ। ਹੁਣ ਬਾਬਾ ਜੀ ਦਾ ਜਾਣੀ ਜਾਣ ਤੇ ਉਹਨਾਂ ਦਾ ਸਾਧੂ ਸੰਤ ਜਪ ਜਪ ਤਪ ਕਰਿਆ ਵਾ ਤਾਂ ਫਿਰ ਇਹ ਬਾਬਾ ਜੀ ਨੇ ਇਹ ਟੋਭਾ ਪਟਵਾਇਆ।
ਹਾਂਜੀ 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 ਹਾਂਜੀ
ਜਿਵੇਂ ਹੁਣ ਆਪਣਾ ਉਰੇ ਫੋੜਾ, ਫਿੰਸੀ, ਮੌਕਾ, ਅਲਰਜੀ, ਜੋ ਵੀ ਦੁੱਖ ਤਕਲੀਫ ਹੈ, ਇਸ਼ਨਾਨ ਕਰਨੇ ਨਾਲ ਠੀਕ ਹੁੰਦੇ ਬਾਬਾ ਜੀ ਦੇ।
ਠੀਕ ਹੈ ਜੀ। ਅਤੇ ਇੱਥੇ ਵਿਆਹ ਦੀਆਂ ਰਸਮਾਂ ਵੀ ਉਹ ਵੀ ਪੂਰੀਆਂ ਹੁੰਦੀਆਂ ਨੇ ਜੀ?
ਹਾਂਜੀ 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 ਹਾਂਜੀ।
ਅਤੇ ਹੋਰ ਇਹ ਤੋਂ ਇਲਾਵਾ ਜੀ ਕੋਈ?
ਦੇਖੋ, ਹਾਂਜੀ, ਜਿਵੇਂ ਬਾਬਾ ਜੀ ਦੀ ਜੋ ਵੀ ਮੰਨਤ ਅਗਲਾ ਸੁੱਖ ਦਾ, ਉਹ ਸੁੱਖਨਾ ਪੂਰੀ ਹੋ ਜਾਂਦੀ ਹੈ।
ਲੱਕੜ ਦਾ ਲੱਕੜ ਦਾ ਦੱਸ ਦਿਓ ਵੀ ਲੱਕੜ ਨਹੀਂ ਕੋਲ ਜਾ ਸਕਦਾ।
ਠੀਕ ਹੈ ਜੀ।
ਅਤੇ ਬਾਬਾ ਜੀ ਦੇ ਜਿਵੇਂ ਹੁਣ ਐਡੇ ਬੜੀ ਝਿੜੀ ਖੜ੍ਹੀ ਹੈ, ਜੰਗਲ ਖੜ੍ਹਾ, ਇਹਦੇ 'ਚੋਂ ਕੋਈ ਲੱਕੜੀ ਕੱਟ ਨਹੀਂ ਸਕਦਾ। ਬਾਬਾ ਜੀ ਦੇ ਸਥਾਨ ਵਾਸਤੇ ਸੇਵਾ ਕਰ ਸਕਦੇ ਹਾਂ, ਬਾਹਰ ਨਹੀਂ ਕੋਈ ਲਿਜਾ ਸਕਦਾ।
ਠੀਕ ਹੈ ਜੀ। ਅਤੇ ਕਿੰਨੀ ਜਗ੍ਹਾ 'ਚ ਬਣਿਆ ਹੋਇਆ ਬਾਬਾ ਜੀ ਮੰਦਰ ਇਹ?
ਇਹ ਬਾਬਾ ਜੀ ਦਾ ਸਥਾਨ ਹੈ ਜੀ ਉਨੱਤੀ ਕਿੱਲੇ ਦੋ ਵਿੱਘੇ ਅੱਠ ਵਿਸਵੇ 'ਚ ਸਥਾਨ ਹੈ ਬਾਬਾ ਜੀ ਦਾ ਬਣਿਆ ਹੋਇਆ। ਜੰਗਲ ਹੈ, ਜੰਗਲ ਖੜ੍ਹਾ ਬਾਬਾ ਜੀ ਦਾ ਸਾਰੇ।
ਠੀਕ ਹੈ। ਇਹ ਟੋਭੇ ਵਾਲੇ ਬਾਬਾ ਜੀ ਕਿਉਂ ਕਿਹਾ ਜਾਂਦਾ ਜੀ ਇਹਨਾਂ ਨੂੰ?
ਦੇਖੋ, ਬਾਬਾ ਜੀ ਨੇ ਇਹ ਟੋਭਾ ਪਟਵਾਇਆ ਤਾਂ ਉਹਨਾਂ ਨੂੰ ਤਾਂ ਟੋਭੇ ਵਾਲੇ ਕਿਹਾ ਜਾਂਦਾ। ਇਹਦੇ ਵਿੱਚ ਹੁਣ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ ਵੀ ਜਿਵੇਂ ਇਸ਼ਨਾਨ ਕਰਨ ਨਾਲ ਦੁੱਖ ਤਕਲੀਫ ਸਾਰੀ ਦੂਰ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ।
ਅਤੇ ਹੋਰ ਕਾਹਦਾ ਕਾਹਦਾ ਸਥਾਨ ਬਣਿਆ ਹੋਇਆ ਜੀ ਉਰੇ?
ਇਹ ਬਾਬਾ ਜੀ ਨੇ ਪਹਿਲਾਂ ਖਵਾਜਾ ਪਟਵਾਇਆ, ਇਹ ਇੱਧਰ ਸਥਾਨ ਆ ਪੰਜਾਂ ਪੀਰਾਂ ਦਾ ਬਣਿਆ ਹੋਇਆ ਜੀ। ਅਤੇ ਉੱਧਰ ਸਮਾਧੀ ਬਾਬਾ ਗਾਜੀ ਦਾਸ ਦੇ, ਜਿਨ੍ਹਾਂ ਦੇ ਨਾਂ 'ਤੇ ਸਥਾਨ ਆ ਬਣਿਆ ਵਾ, ਉਹਨਾਂ ਦੀ ਸਮਾਧੀ ਹੈ ਬਾਬਾ ਗਾਜੀ ਦਾਸ ਦੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬਾਬਾ ਜੀ ਨੇ ਇਹ ਟੋਭੇ ਦਾ ਜਿਹੜਾ ਸਥਾਨ ਬਣਿਆ ਵਾ ਉਰੇ ਬਾਬਾ ਜੀ ਦੇ, ਅਤੇ ਜਿਵੇਂ ਕੋਈ ਅਲਰਜੀ ਨਾਲ ਜ਼ਿਆਦਾ ਸਰੀਰ ਗਲ ਜਾਂਦਾ, ਤਕਲੀਫ ਬਹੁਤ ਜ਼ਿਆਦਾ ਹੁੰਦੀ ਹੈ, ਇਸ਼ਨਾਨ ਕਰਨੇ ਨਾਲ ਇਹ ਠੀਕ ਹੁੰਦੀ ਹੈ। ਜਿਵੇਂ ਐਨ ਗਲ ਸਰੀਰ ਗਲ ਗਲ ਜਾਂਦਾ, ਸੜ ਜਾਂਦਾ, ਇਸ਼ਨਾਨ ਕਰਨੇ ਨਾਲ ਠੀਕ ਹੁੰਦਾ।
ਅੱਛਾ ਜੀ। ਅਤੇ ਬਾਬਾ ਜੀ ਇੱਥੇ ਮੇਲਾ ਵੀ ਲੱਗਦਾ ਜੀ?
ਇਹ ਮੇਲਾ ਲੱਗਦਾ ਜੀ ਆਪਣਾ ਜੇਠ ਦੇ ਮਹੀਨੇ 'ਚ, ਜੇਠ ਦੇ ਮਹੀਨੇ 'ਚ ਚਾਰ ਹੋਵੇ ਐਤਵਾਰ, ਪੰਜ ਹੋਵੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ
ਅਤੇ ਹਰ ਐਤਵਾਰ ਸੰਗਤ ਆਉਂਦੀ ਹੈ ਜੀ ਬਾਬਾ ਜੀ ਦੇ ਦਰਸ਼ਨਾਂ ਲਈ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ ਇਹ ਸਰੋਵਰ ਬਣਿਆ ਹੋਇਆ ਜੀ ਬਾਬਾ ਜੀ ਦਾ, ਜਿੱਥੇ ਕਿ ਲੱਖਾਂ ਹੀ ਬਿਮਾਰੀਆਂ ਦੇ ਦੁੱਖ ਟੁੱਟਦੇ ਨੇ। ਸਾਨੂੰ ਜਾਣੂ ਕਰਾਇਆ ਜੀ, ਜੋ ਕਿ ਇੱਥੇ ਦੇ ਡੇਰੇ ਦੇ ਮੁਖੀ ਨੇ ਜੀ। ਉਹਨਾਂ ਨੇ ਤੁਹਾਨੂੰ ਸਾਰੀ ਗੱਲਬਾਤ ਆਪਣੇ ਮੂੰਹੋਂ ਬੋਲ ਕੇ ਸੁਣਾਈ ਹੈ ਜੀ। ਵੇਖ ਸਕਦੇ ਹੋ ਤੁਸੀਂ ਇਹ ਡੇਰਾ ਜੀ ਬਾਬਾ ਗਾਜੀ ਦਾਸ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।